ਫਿਲਮੀ ਅਦਾਕਾਰਾ ਤੇ ਸਾਂਸਦ Kangana Ranaut ਦੀ ਫਿਲਮ emergency, ਜਿਹਨੂੰ ਲੈ ਕੇ ਪਹਿਲਾਂ ਵੀ ਕਈ ਵਾਰ ਸਿੱਖ ਜਥੇਬੰਦੀਆਂ ਦੇ ਵਿੱਚ ਵਿਰੋਧ ਵੀ ਉੱਠਿਆ, ਵਿਵਾਦ ਵੀ ਇਸ ਚੀਜ਼ ਨੂੰ ਲੈ ਕੇ ਹੈ ਕਿ ਇਹ ਫਿਲਮ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਲੀ ਹੈ। ਸਿੱਖ ਕੌਮ ਦੇ ਜਿਹੜੇ ਹੀਰੋ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੋ ਉਹਨਾਂ ਦੇ ਉੱਤੇ, ਉਹਨਾਂ ਦੇ ਕਿਰਦਾਰ ਦੇ ਉੱਤੇ ਟਿੱਪਣੀ ਕਰਨ ਵਾਲੀ ਹੈ, ਹਿੰਦੂ ਸਿੱਖ ਭਾਈਚਾਰੇ ਨੂੰ ਖਰਾਬ ਕਰਨ ਵਾਲੀ ਹੈ, ਇੱਦਾਂ ਦੇ ਸ਼ੰਕੇ ਜਤਾਏ ਜਾ ਰਹੇ ਸੀ। ਅੱਜ ਪੂਰੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ emergency ਫਿਲਮ ਰਿਲੀਜ਼ ਹੋ ਚੁੱਕੀ ਹੈ। ਅੱਜ ਉਹਨਾਂ ਦੇ ਸ਼ੋਅ ਚੱਲਣੇ ਨੇ, ਪਰ ਅੰਮ੍ਰਿਤਸਰ ਦੇ ਵਿੱਚ ਇਹਦਾ ਵਿਰੋਧ ਸ਼ੁਰੂ ਹੋ ਚੁੱਕਾ ਹੈ। ਕਾਲੀਆਂ ਝੰਡੀਆਂ ਲੈ ਕੇ ਸਿੱਖ ਜਥੇਬੰਦੀਆਂ ਦੇ ਆਗੂ ਜਿਹੜੇ ਨੇ, ਸਿੱਖ ਜਥੇਬੰਦੀਆਂ ਦੇ ਲੋਕ ਜਿਹੜੇ ਨੇ, ਉਹ ਪਹੁੰਚ ਚੁੱਕੇ ਨੇ ਸਿਨੇਮਾ ਘਰਾਂ ਦੇ ਅੱਗੇ। ਵੈਸੇ ਤਾਂ ਕੱਲ੍ਹ ਹੀ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਇੱਕ ਪੱਤਰ ਲਿਖ ਕੇ emergency ਫਿਲਮ ਨੂੰ ਰੋਕਣ ਦੀ ਅਪੀਲ ਕੀਤੀ ਸੀ, ਪਰ ਅੱਜ ਉਹਨਾਂ ਦੇ ਆਦੇਸ਼ ਤੇ ਹੀ SGPC ਦੇ ਵੱਖ-ਵੱਖ ਜਗ੍ਹਾ ਤੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਿਨੇਮੇ ਘਰ ਨੇ, ਉਹਨਾਂ ਸਿਨੇਮੇ ਘਰਾਂ ਦੇ ਅੱਗੇ ਕਾਲੀਆਂ ਝੰਡੀਆਂ ਲੈ ਕੇ ਪਹੁੰਚ ਚੁੱਕੇ ਨੇ SGPC ਦੇ ਕਾਰਕੁਨ ਔਰ ਇਹਨਾਂ ਨੇ ਕਾਲੀਆਂ ਝੰਡੀਆਂ ਲਹਿਰਾ ਕੇ ਜੈਕਾਰੇ ਵੀ ਛੱਡੇ ਨੇ ਔਰ ਵਿਰੋਧ ਜਤਾਇਆ, ਬਹੁਤ ਸਖਤ ਵਿਰੋਧ ਜਤਾਇਆ। ਔਰ ਉਹਨਾਂ ਦਾ ਕਹਿਣਾ ਹੈਗਾ ਕਿ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਦੀ ਉਪਾਧੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਦਿੱਤੀ ਹੋਈ ਸੀ। ਸੋ ਭਿੰਡਰਾਂ ਵਾਲਿਆਂ ਦੀ ਕਿਰਦਾਰ ਦੇ ਉੱਤੇ ਟਿੱਪਣੀ ਕਰਨ ਵਾਲੀ ਇਹ ਜਿਹੜੇ Kangana Ranaut, ਜੋ ਕਿ ਫਿਲਮੀ ਅਦਾਕਾਰ ਵੀ ਹੈ ਤੇ ਸਾਂਸਦ ਵੀ ਹੈ, ਉਹਨਾਂ ਦੀ ਫਿਲਮ emergency ਜਿਹੜੀ ਹੈ, ਇਹ ਉਹਨਾਂ ਦੇ ਕਿਰਦਾਰ ਦੇ ਉੱਤੇ ਟਿੱਪਣੀ ਕਰਦੀ ਹੈ, ਜਿਹੜੀ ਸਿੱਖ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਲਈ ਇਸ ਫਿਲਮ ਨੂੰ ਸਿਨੇਮੇ ਘਰਾਂ ਦੇ ਵਿੱਚ ਨਾ ਲਗਾਇਆ ਜਾਵੇ, ਰੋਕ ਦਿੱਤਾ ਜਾਵੇ। ਔਰ ਇਹੀ ਮੰਗ ਜਿਹੜੀ ਹੈ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ DC ਦੇ ਕੋਲ SGPC ਦੇ ਨੁਮਾਇੰਦੇ ਪਹੁੰਚ ਕੇ ਕੱਲ੍ਹ ਵੀ ਕਰਦੇ ਨੇ, ਮੰਗ ਪੱਤਰ ਦਿੰਦੇ ਨੇ। ਔਰ ਅੱਜ ਸਿਨੇਮਾ ਘਰਾਂ ਦੇ ਅੱਗੇ ਕਾਲੀਆਂ ਝੰਡੀਆਂ ਲੈ ਕੇ ਖੜ੍ਹ ਚੁੱਕੇ ਨੇ SGPC ਦੇ ਕਾਰਕੁਨ ਔਰ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਇਹ ਫਿਲਮ ਜਿਹੜੀ ਹੈ ਰੋਕ ਦਿੱਤੀ ਜਾਵੇ ਔਰ ਨਾਅਰੇਬਾਜ਼ੀ ਹੋ ਰਹੀ ਹੈ। ਤੁਹਾਨੂੰ ਅੰਮ੍ਰਿਤਸਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ SGPC ਸਕੱਤਰ ਪ੍ਰਤਾਪ ਸਿੰਘ ਤੇ ਹੈੱਡ ਪ੍ਰਚਾਰਕ ਜਗਦੇਵ ਸਿੰਘ ਨੇ ਅੰਮ੍ਰਿਤਸਰ ਦੇ ਸਿਨੇਮਾ ਘਰਾਂ ਨੂੰ ਘੇਰ ਲਿਆ, ਜਿਸ ਵਿੱਚ emergency ਫਿਲਮ ਲੱਗਣੀ ਸੀ। ਤਿੱਖਾ ਵਿਰੋਧ ਜਤਾਇਆ ਜਾ ਰਿਹਾ, ਕਾਲੇ ਝੰਡੇ ਲਹਿਰਾਏ ਜਾ ਰਹੇ ਨੇ, ਵਿਖਾਏ ਜਾ ਰਹੇ ਤੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਕੱਤਰ ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਇਹ ਜਿਹੜੀ ਫਿਲਮ ਹੈ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਜ਼ਹਿਰ ਘੋਲਣ ਵਾਲੀ ਹੈ ਔਰ ਇਸ emergency ਫਿਲਮ ਰਾਹੀਂ ਔਰ Kangana Ranaut ਦੇ ਮਨਸੂਬਿਆਂ ਨੂੰ, ਜਿਹੜੇ ਕਿ ਹਿੰਦੂ ਸਿੱਖ ਭਾਈਚਾਰੇ 'ਚ ਜ਼ਹਿਰ ਘੋਲਣ ਦਾ ਯਤਨ ਕਰ ਰਹੇ ਨੇ, ਇਹ ਮਨਸੂਬੇ ਕਦੀ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ ਔਰ ਇਸ ਫਿਲਮ ਨੂੰ ਰੋਕਣ ਦੇ ਲਈ ਹਰ ਯਤਨ ਕੀਤਾ ਜਾ ਰਿਹਾ ਹੈ। ਔਰ ਇੱਧਰ ਪ੍ਰਸ਼ਾਸਨ ਨੇ ਇਸ ਗੱਲ ਦਾ ਭਰੋਸਾ ਵੀ ਦਿਵਾਇਆ। ACP Gagandeep Singh ਨੇ ਕਿਹਾ ਕਿ ਸਿਨੇਮੇ ਦੇ ਮੈਨੇਜਰ ਨਾਲ ਗੱਲ ਹੋ ਚੁੱਕੀ ਹੈ, ਫਿਲਮ ਨਹੀਂ ਚੱਲੇਗੀ।
ਅੱਜ ਜਿਹੜੀ emergency ਫਿਲਮ ਰਿਲੀਜ਼ ਕੀਤੀ ਜਾ ਰਹੀ ਹੈ ਪੰਜਾਬ ਭਰ ਵਿੱਚ, ਅਸੀਂ ਇਸ ਨੂੰ ਰੋਕਣ ਲਈ ਕੱਲ੍ਹ ਸਰਦਾਰ ਭਗਵੰਤ ਸਿੰਘ ਜੀ ਮਾਨ CM ਸਾਹਿਬ ਨੂੰ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਚਿੱਠੀ ਭੇਜੀ ਸੀ ਤੇ ਜਿੰਨੇ ਵੀ DC ਸਾਹਿਬਾਨ ਨੇ ਉਹਨਾਂ ਨੂੰ ਵੀ ਪੱਤਰ ਭੇਜਿਆ ਕਿ ਇਹ ਫਿਲਮ ਤੇ ਰੋਕ ਲਾਈ ਜਾਵੇ, ਕਿਉਂਕਿ ਇਹ ਫਿਲਮ 'ਚ ਸਿੱਖ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ।
ਇੰਜ ਲੱਗਦਾ ਕਿ ਜਿਸ ਤਰ੍ਹਾਂ ਇਹ ਫਿਲਮ ਦੋ ਭਾਈਚਾਰਿਆਂ 'ਚ ਲੜਾਈ ਪਾਉਣ ਦਾ ਇੱਕ ਸਾਜ਼ਿਸ਼ ਰਚੀ ਜਾ ਰਹੀ ਆ, ਖਾਸ ਕਰਕੇ ਸਿੱਖ ਤੇ ਹਿੰਦੂ ਭਾਈਚਾਰੇ 'ਚ, ਜਿਸ ਤਰ੍ਹਾਂ ਸਿੱਖ ਕਿਰਦਾਰਾਂ ਨੂੰ ਪੇਸ਼ ਕਰ ਰਹੀ ਸਰਕਾਰ। ਇਹ Kangana Ranaut ਜਿਹੜੀ ਉਹ ਪਹਿਲਾਂ ਵੀ ਵਿਵਾਦਾਂ 'ਚ ਰਹੀ ਆ। ਜਿਸ ਤਰ੍ਹਾਂ ਕਿਸਾਨ ਮੋਰਚਾ ਲੱਗਿਆ ਸੀ, ਉਦੋਂ ਵੀ ਉਹਨੇ ਕਿਸਾਨ ਬੀਬੀਆਂ ਬਾਰੇ ਬਹੁਤ ਹੀ ਗਲਤ ਇਤਰਾਜ਼ਯੋਗ ਸ਼ਬਦ ਵਰਤੇ ਸੀ। ਉਹ ਹਮੇਸ਼ਾ ਹੀ ਸਿੱਖਾਂ ਤੇ ਵੀ ਟਾਰਗੇਟ ਕਰਦੀ ਆ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਫਿਲਮ ਤੇ ਰੋਕ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤ ਰਹਿ ਸਕੇ। ਅਸੀਂ ਅੱਜ ਆਏ ਹਾਂ ਇੱਥੇ, ਜਿਹੜਾ ਪੁਰਾਣਾ ਸੂਰਚੰਦ ਦਾ ਸਿਨੇਮਾ ਸੀ, ਇੱਥੇ PVR theatre ਆ, ਅੱਜ ਫਿਲਮ ਰਿਲੀਜ਼ ਹੋ ਰਹੀ ਹੈ, ਅਸੀਂ ਉਹਨੂੰ ਰੋਕਣ ਲਈ ਆਏ ਹਾਂ। ਮੈਂ ਉਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਰੋਕ ਲਾਤੀ ਆ ਜਾਂ ਲਾਉਣ ਤੋਂ ਮਨਾ ਕਰਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਤੇ ਬਾਕੀ ਮੈਂ ਥੀਏਟਰ, ਜਿੰਨੇ ਵੀ ਪੰਜਾਬ ਥੀਏਟਰ ਆ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਫਿਲਮ ਨੂੰ ਨਾ ਚਲਾਉਣ ਤੇ ਫਿਲਮ ਨੂੰ ਬੰਦ ਕਰ ਦੇਣ।
ਅੱਜ ਅਸੀਂ ਸਮੁੱਚੇ ਸਟਾਫ ਦੇ ਨਾਲ ਇਸ ਫਿਲਮ ਦਾ ਵਿਰੋਧ ਕਰਨ ਵਾਸਤੇ, ਇਸ ਫਿਲਮ ਤੇ ਬੈਨ ਲਗਾਉਣ ਵਾਸਤੇ ਇਸ ਜਗ੍ਹਾ ਤੇ ਪਹੁੰਚੇ ਹਾਂ। ਪਿਛਲੇ ਸਮੇਂ ਕੋਵਿਡ ਦੇ ਵਿੱਚ ਕਿੰਨਾ ਵੱਡਾ ਕੰਮ ਸਿੱਖ ਧਰਮ ਦੀ ਸੰਸਥਾ ਨੇ ਕੀਤਾ, ਇਸ ਤੇ ਫਿਲਮਾਂ ਬਣਾਉਣ ਦੀ ਲੋੜ ਹੈ, ਨਾ ਕਿ ਜਿਹੜਾ ਨਫ਼ਰਤ ਦਾ ਬੀਜ ਬੀਜਿਆ ਜਾ ਰਿਹਾ ਪੰਜਾਬ ਦੀ ਧਰਤੀ ਤੇ, ਉਹਦੇ ਤੇ ਫਿਲਮਾਂ ਬਣਾਈਆਂ ਜਾਣ। 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ, ਸ੍ਰੀ ਅਕਾਲ ਤਖਤ ਸਾਹਿਬ ਤੋਂ ਉਪਾਧੀ ਮਿਲੀ ਹੈ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਕਰੈਕਟਰ ਨੂੰ ਇਸ ਫਿਲਮ ਦੇ ਰਾਹੀਂ, ਐਮਰਜੈਂਸੀ ਦੇ ਰਾਹੀਂ ਘਟਾਉਣ ਦਾ ਯਤਨ ਕੀਤਾ ਗਿਆ। ਇਸ ਕੁਝ ਯਤਨ ਨੂੰ ਰੋਕਣ ਵਾਸਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ, ਭਾਰਤ ਸਰਕਾਰ ਨੂੰ ਵੀ ਕਿ ਇਸ ਫਿਲਮ ਤੇ ਤੁਰੰਤ ਰੋਕ ਲਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਾ ਕਾਇਮ ਰਹਿ ਸਕੇ। ਇਹ ਫਿਲਮ ਕਿਉਂਕਿ ਨਫ਼ਰਤ ਦਾ ਬੀਜ ਬੀਜਦੀ ਹੈ, ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਤੇ ਬੈਨ ਲਗਾਉਣ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਜੀ।
ਪੁਲਿਸ ਵੱਲੋਂ ਜੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਸਿਕਿਉਰਿਟੀ ਦੇ ਥੀਏਟਰ ਤੇ ਜੀ। SGPC ਦੇ ਸਕੱਤਰ ਸਾਹਿਬ ਵੱਲੋਂ ਇੱਥੇ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਜੋ ਪੁਲਿਸ ਵੱਲੋਂ ਆਪਣਾ ਇਹਨਾਂ ਨੂੰ ਵਿਸ਼ਵਾਸ ਦਿਵਾ ਦਿੱਤਾ ਗਿਆ ਹੈ ਜੀ ਕਿ ਜੋ ਥੀਏਟਰ ਦੇ ਮੈਨੇਜਰ ਨੇ, ਉਹਨਾਂ ਨਾਲ ਗੱਲ ਹੋਈ, ਸਾਰੇ ਸ਼ੋਅ, ਕੋਈ ਸ਼ੋਅ ਨਹੀਂ ਚੱਲ ਰਿਹਾ ਜੀ। ਫਿਲਹਾਲ ਸ਼ਹਿਰ ਦੇ ਕਿਸੇ ਥੀਏਟਰ 'ਚ ਨਹੀਂ ਲੱਗੀ।